ਨਗਰ ਨਿਗਮ ਦੇ ਨਾਂ ਤੇ ਨਕਲੀ ਸਾਈਨ ਅਤੇ ਨਕਲੀ ਐਨਓਸੀ ਦਾ ਇੱਕ ਆਰਕੀਟੈਕਟ ਕਰ ਰਿਹਾ ਸੀ ਧੰਦਾ। ਨਗਰ ਨਿਗਮ ਦਾ ਸ਼ਾਰਟਕਟ ਤਰੀਕੇ ਨਾਲ ਕੰਮ ਕਰਾਉਣ ਦੇ ਲੋਕਾਂ ਤੋਂ ਠੱਗੇ ਪੰਜਾਹ ਹਜ਼ਾਰ ਰੁਪਏ। ਬੀਤੀ ਕੱਲ੍ਹ ਕੀਤਾ ਗਿਆ ਉਸ ਤੇ ਥਾਣਾ ਕੋਤਵਾਲੀ ਵਿਖੇ ਧੋਖਾਧੜੀ ਦਾ ਮਾਮਲਾ ਦਰਜ ਅਤੇ ਉਹਦੀ ਦੁਕਾਨ ਕੀਤੀ ਗਈ ਸੀਲ। ਮੰਗਲਵਾਰ ਨੂੰ ਦੋ ਵਜੇ ਦੇ ਲਗਭਗ ਬਠਿੰਡਾ ਨਗਰ ਨਿਗਮ ਦੇ senior senior deputy mayor Ashok Kumar ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਆਰਕੀਟੈਕਟ ਜੋ ਨਗਰ ਨਿਗਮ ਦੇ ਨਕਲੀ ਸਾਈਨ ਅਤੇ ਨਕਲੀ ਐਨਓਸੀ ਦੇ ਕੇ ਲੋਕਾਂ ਤੋਂ ਇਸ ਨੇ ਪੰਜਾਹ ਹਜ਼ਾਰ ਰੁਪਏ ਦੀ ਠੱਗੀ ਮਾਰੀ ਹੈ, ਜਿਸ ਤੇ ਥਾਣਾ ਕੋਤਵਾਲੀ ਵਿਖੇ ਕੱਲ੍ਹ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਉਸ ਦੀ ਦੁਕਾਨ ਵੀ ਸੀਲ ਕਰ ਦਿੱਤੀ ਗਈ ਸੀ। ਉਹਨਾਂ ਕਿਹਾ ਕਿ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਤਰ੍ਹਾਂ ਦੇ ਜੋ ਨਕਲੀ ਲੋਕ ਹਨ, ਉਹਨਾਂ ਤੋਂ ਬਚਿਆ ਜਾਵੇ। ਮਾਮਲਾ ਅਸਲ ਵਿੱਚ ਬਠਿੰਡਾ ਨਗਰ ਨਿਗਮ ਦੇ ਬਾਹਰ ਬਣੇ ਇੱਕ ਪ੍ਰਾਈਵੇਟ ਆਰਕੀਟੈਕਟ ਦੇ ਦਫ਼ਤਰ ਦਾ, ਜਿਸ ਵਿੱਚ ਬੈਠ ਕੇ ਇਹ ਫਰਜ਼ੀ ਐਨਓਸੀ ਤਿਆਰ ਕਰਨ ਦੇ ਧੜੱਲੇ ਨਾਲ ਇਹ ਆਪਣਾ ਕੰਮ ਚਲਾ ਰਿਹਾ ਸੀ ਅਤੇ ਪੈਸੇ ਲੈ ਰਿਹਾ ਸੀ, ਜਿਸ ਨੂੰ ਲੈ ਕੇ ਇਹ ਸ਼ਾਰਟਕਟ ਤਰੀਕੇ ਦੇ ਨਾਲ ਲੋਕਾਂ ਨੂੰ ਇਹ ਇਸ ਤਰ੍ਹਾਂ ਦੀ ਐਨਓਸੀ ਦੇ ਰਿਹਾ ਸੀ। ਤਾਂ ਜਦ ਇਸ ਸੰਬੰਧੀ ਅਧਿਕਾਰੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਥਾਣਾ ਕੋਤਵਾਲੀ ਵਿਖੇ ਸ਼ਿਕਾਇਤ ਦਿੱਤੀ ਗਈ, ਜਿਸ ਤੇ ਬੀਤੀ ਕੱਲ੍ਹ ਥਾਣਾ ਕੋਤਵਾਲੀ ਵਿਖੇ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਇਹਦੀ ਦੁਕਾਨ ਸੀਲ ਕੀਤੀ ਗਈ ਸੀ। ਇਸ ਸੰਬੰਧੀ ਅੱਜ ਨਗਰ ਨਿਗਮ ਦੇ senior senior deputy mayor Ashok Kumar ਨੇ ਸਾਰੀ ਜਾਣਕਾਰੀ ਦਿੱਤੀ। ਇਸ ਸੰਬੰਧੀ ਐਸਐਚਓ ਕੋਤਵਾਲੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਵੱਲੋਂ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਸ ਨੂੰ ਫੜਨ ਤੋਂ ਬਾਅਦ ਹੀ ਉਸ ਤੋਂ ਸਾਰਾ ਉਸ ਉਸ ਦੀਆਂ ਜੋ ਜਾਅਲੀ ਮੋਹਰਾਂ ਹਨ ਜਾਂ ਜੋ ਵੀ ਡਾਕੂਮੈਂਟ ਹਨ, ਉਹ ਬਰਾਮਦ ਕਰਵਾਏ ਜਾਣਗੇ।
ਵਿਵੇਕ ਬਾਂਸਲ ਨਾਮ ਦਾ ਆਰਕੀਟੈਕਟ ਹੈ, ਜੋ ਥੋੜ੍ਹੇ ਦਿਨ ਪਹਿਲਾਂ ਹੀ ਇੱਥੇ ਆਪਣਾ ਦਫ਼ਤਰ ਜਿਹਾ ਖੋਲ੍ਹਿਆ ਉਹਨਾਂ ਨੇ ਔਰ ਬਹੁਤ ਹੀ ਘਟੀਆ ਕਾਰਵਾਈਆਂ ਉਹ ਆਪਦੇ ਦਫ਼ਤਰ 'ਚ ਬੈਠ ਕੇ ਕਰਦਾ ਸੀ। ਨਗਰ ਨਿਗਮ ਦੇ ਨਾਂ ਤੇ, ਅਧਿਕਾਰੀਆਂ ਦੇ ਨਾਂ ਤੇ ਜਾਅਲੀ ਐਨਓਸੀ ਸਾਈਨ ਕਰਕੇ ਉਹਨਾਂ ਤੋਂ ਪੈਸੇ ਲੈ ਕੇ ਗਾਹਾਂ ਨਗਰ ਨਿਗਮ 'ਚ ਜਮ੍ਹਾਂ ਨਹੀਂ ਸੀ ਕਰਾਉਂਦਾ, ਉਹ ਠੱਗੀਆਂ ਮਾਰ ਰਿਹਾ ਸੀ ਇਸ ਤਰੀਕੇ ਨਾਲ। ਜਦੋਂ ਸਾਡੇ ਅਧਿਕਾਰੀਆਂ ਦੇ ਧਿਆਨ 'ਚ ਆਇਆ, ਉਹਨਾਂ ਨੇ ਤੁਰੰਤ ਐਕਸ਼ਨ ਲੈ ਕੇ ਉਸ ਦੇ ਖਿਲਾਫ ਕਾਰਵਾਈ ਕੀਤੀ ਔਰ ਨਾਲ ਹੀ ਨਾਲ ਐਫ ਆਈ ਆਰ ਵੀ ਕਰਾਈ, ਉਹਦੀ ਦੁਕਾਨ ਵੀ ਸੀਲ ਕਰਤੀ ਤੇ ਐਫ ਆਈ ਆਰ ਵੀ ਕਰਾਈ ਉਹਦੇ ਨਾਲ ਖਿਲਾਫ।
ਅ, ਜੀ ਐਸਐਚਓ ਸਾਹਿਬ, ਕੀ ਮਾਮਲਾ ਹੋਇਆ ਨਹਿਰੂ ਨਗਰ ਨਿਗਮ?
ਕੱਲ੍ਹ ਸਾਨੂੰ ਇੱਕ ਜਿਹੜੀ ਨਗਰ ਨਿਗਮ ਤੋਂ ਅ, ਜਿਹੜੀ ਬਠਿੰਡਾ ਤੋਂ ਇੱਕ ਸ਼ਿਕਾਇਤ ਆਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕੋਈ ਇੱਕ ਵਿਵੇਕ ਨਾਂ ਦਾ ਬੰਦਾ ਹੈਗਾ ਜਿਹੜਾ ਉਹ ਜਾਅਲੀ ਐਨ ਐਨਓਸੀਆਂ ਬਣਾ ਕੇ ਨਗਰ ਨਿਗਮ ਨੂੰ ਬਿਨਾਂ ਇਨਫੋਰਮ ਕੀਤੇ, ਬਿਨਾਂ ਉਹਦੀ ਕੋਈ ਫੀਸ ਵਗੈਰਾ ਭਰ ਕੇ ਉਹ ਜਿਹੜਾ ਭੋਲੇ ਭੋਲੇ ਲੋਕਾਂ ਨਾਲ ਆ ਜਿਹੜੀਆਂ ਠੱਗੀਆਂ ਮਾਰ ਰਿਹਾ। ਤੇ ਇਸ ਉਸ ਪਰ ਉਸ ਕੰਪਲੇਂਟ ਨੂੰ ਆਧਾਰ ਬਣਾ ਕੇ ਅਸੀਂ ਕੱਲ੍ਹ ਇੱਕ ਸੀ ਇੱਕ ਪਰਚਾ ਜਿਹੜਾ ਸਾਡੇ ਥਾਣੇ ਦੇ ਵਿੱਚ ਦਰਜ ਕੀਤਾ ਬਵੰਜਾ ਨੰਬਰ, ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਾਕੀ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਹੈ।
ਸਰ, ਅ, ਜਿਵੇਂ ਜਾਅਲੀ ਮੋਹਰਾਂ ਵਗੈਰਾ ਸੀ ਤੇ ਪੰਜਾਹ ਹਜ਼ਾਰ ਰੁਪਏ ਦਾ ਮਾਮਲਾ ਸੀ, ਉਹ ਪੂਰਾ ਕੀ ਹੈ?
ਉਹ ਇਹੀ ਇਹਨਾਂ ਦੀ ਨਗਰ ਨਿਗਮ ਦੀ ਕੋਈ ਫੀਸ ਹੁੰਦੀ ਆ। ਉਹ ਕੀ ਕਰਦੇ ਆ, ਲੋਕਾਂ ਲੋਕ ਇਹਦੇ ਕੋਲੇ ਚਲੇ ਜਾਂਦੇ ਆ, ਆਪਣੇ ਲੋਕ ਆ ਜਿਹੜੇ ਭੋਲੇ ਭਾਲੇ ਆ। ਇਹ ਕੀ ਕਹਿ ਦਿੰਦਾ ਵੀ ਮੈਂ ਸਾਰਾ ਕੁਝ ਕੰਮ ਕਰਾ ਦੂੰਗਾ ਤੁਹਾਡਾ, ਨਗਰ ਨਿਗਮ ਦੇ ਵਿੱਚ ਕੋਈ ਫਾਈਲ ਨਹੀਂ ਅਪਲਾਈ ਹੁੰਦੀ, ਕੋਈ ਫੀਸ ਨਹੀਂ ਭਰੀ ਜਾਂਦੀ ਗੀ, ਤੇ ਆਪਣੇ ਲੈਵਲ ਤੇ ਉਹ ਟੈਂਪਰਿੰਗ ਵਗੈਰਾ ਕਰਕੇ ਉਹ ਜਿਹੜੀਆਂ ਪਹਿਲਾਂ ਵਾਲੀਆਂ ਐਨਓਸੀਆਂ ਹੁੰਦੀਆਂ ਉਹਨਾਂ ਦੇ ਵਿੱਚ ਟੈਂਪਰਿੰਗ ਵਗੈਰਾ ਕਰਕੇ ਉਹਨਾਂ ਨੂੰ ਦੇ ਦਿੰਦਾ। ਉਹਨਾਂ ਨੂੰ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਆ, ਉਹਨਾਂ ਨੂੰ ਕੁਝ ਪਤਾ ਨਹੀਂ ਹੁੰਦਾਗਾ। ਇਸੇ ਚੀਜ਼ ਨੂੰ ਅਸ- ਅਸੀਂ ਅ, ਜਿਹੜਾ ਨਗਰ ਨਿਗਮ ਨੇ ਸਾਡੇ ਕੋਲ ਸ਼ਿਕਾਇਤ ਕੀਤੀ ਸੀ, ਉਹਨਾਂ ਦੀ ਉਹਨਾਂ ਦੀ ਕੋਗਨੀਜੈਂਸ ਦੇ ਵਿੱਚ ਆਇਆ ਸੀ ਮਾਮਲਾ ਤੇ ਉਹਨਾਂ ਨੇ ਸਾਨੂੰ ਸਾਨੂੰ ਸ਼ਿਕਾਇਤ ਦੇ ਰੂਪ ਵਿੱਚ ਦਿੱਤਾ। ਅਸੀਂ ਉਸ ਤੇ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ।
ਸਰ, ਸਿਕ- ਅਹ ਜਿਹੜਾ ਬਰਾਮ ਅਹ ਕੋਈ ਪੈਸੇ ਦੀ ਗੱਲਬਾਤ ਸੀਗੀ ਕਿ ਪੰਜਾਹ ਹਜ਼ਾਰ ਰੁਪਏ ਦੀ ਕੋਈ ਸ਼ਿਕਾਇਤ ਸੀ, ਦੱਸਿਆ ਇਹਨਾਂ ਨੂੰ?
ਇਹ ਉਹੀ ਗੱਲ ਆ ਨਾ ਵੀਰੇ, ਉਹ ਜਿਹੜੀ ਫੀਸ ਹੁੰਦੀ ਆ ਇਹ ਨਗਰ ਨਿਗਮ ਨਿਗ- ਨਗਰ ਨਿਗਮ ਦੀ ਜਿਹੜੀ ਹੁੰਦੀ ਆ ਨਾ, ਇੱਕ ਫੀਸ ਹੁੰਦੀ ਆ ਐਨਓਸੀ ਅਪਲਾਈ ਕਰਨ ਵੇਲੇ, ਜਿਹੜੀ ਉਹ ਸਰਕਾਰੀ ਫੀਸ ਹੁੰਦੀ ਆ, ਉਹ ਫੀਸ ਦਾ ਹੀ ਇਹ ਜਿਹੜਾ ਕਰਦਾ।
ਕਿੰਨੀ ਰਕਮ, ਕਿੰਨੀ ਜਿਹੜੀ ਸ਼ਿਕਾਇਤ ਲਿਖਾਈ ਹੈ?
ਉਹ ਫੀਸ ਵਗੈਰਾ ਭਰੀ ਨਹੀਂ ਜਾਂਦੀ ਸੀ, ਫਾਈਲ ਅਪਲਾਈ ਨਹੀਂ ਹੁੰਦੀ ਸੀ ਨਗਰ ਨਿਗਮ ਦਫ਼ਤਰ ਦੇ ਵਿੱਚ। ਇਹ ਆਪਣੇ ਆਪ ਦੇ ਆਪਣੇ ਪੱਧਰ ਤੇ ਹੀ ਪੈਸੇ ਲੈ ਕੇ ਜਿਹੜਾ ਉਹ ਟੈਂਪਰਿੰਗ ਕਰਕੇ, ਉਹ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀ ਐਨਓਸੀ ਹੁੰਦੀ ਆ ਉਹਦੇ ਤੇ ਜਿਹੜਾ ਨਗਰ ਨਿਗਮ ਜਿਹੜੇ ਅਧਿਕਾਰੀ ਆ ਉਹਨਾਂ ਦੇ ਦਸਤਖਤ ਵਗੈਰਾ ਕਰਕੇ, ਟੈਂਪਰਿੰਗ ਕਰਕੇ ਉਹ ਜਿਹੜਾ ਉਹਨਾਂ ਨੂੰ ਜਾਰੀ ਕਰ ਦਿੰਦਾ ਸੀ।
ਸਰ, ਬਰਾਮਦਗੀ ਹੋਈ ਹੈ ਕੁਝ ਜਾਲੀ ਮੋਹਰਾਂ ਵਗੈਰਾ ਜੋ?
ਅਸੀਂ ਅਕਿਊਜ਼ਡ ਜਦੋਂ ਫੜਾਂਗੇ, ਅਕਿਊਜ਼ਡ ਫੜ ਕੇ ਉਹਦੇ ਤੋਂ ਪੁੱਛਗਿੱਛ ਕਰਾਂਗੇ, ਉਹਦੇ ਆਧਾਰ ਤੇ ਅਸੀਂ ਜਿਹੜੀ ਹੈਗੀ ਆ ਉਹ ਉਹ ਬਰਾਮਦਗੀ ਕਰਵਾਵਾਂਗੇ। ਬਾਕੀ ਅਸੀਂ ਜਿਹੜੇ ਨਗਰ ਨਿਗਮ ਵਾਲੇ ਸ- ਜਿਹੜੇ ਹੈਗੇ ਅਧਿਕਾਰੀ, ਉਹ ਸਾਡੇ ਅ, ਆਪਣੇ ਤਾਲਮੇਲ 'ਚ ਹੈ, ਉਹਨਾਂ ਨਾਲ ਗੱਲਬਾਤ ਕਰਕੇ ਜਿੱਥੋਂ ਤੱਕ ਸੰਭਵ ਹੋ ਸਕਿਆ ਆਪਾਂ ਬਰਾਮਦਗੀ ਕਰਾਵਾਂਗੇ।